ਕੀ ਹਾਲ ਆ ਦੋਸਤੋ? ਆਹ ਵੀਡੀਓ ਨੂੰ ਐਂਡ ਤਾਈਂ ਦੇਖਿਓ ਤੇ ਸ਼ੇਅਰ ਵੀ ਕਰੋ। ਇੱਕ ਦੇਸੀ ਜੁਗਾੜ ਬਾਈ ਨੇ ਨਾ ਜਿਹੜੀ ਵਾਸ਼ਿੰਗ ਮਸ਼ੀਨ ਹੁੰਦੀ ਕੱਪੜੇ ਧੋਣ ਵਾਲੀ, ਜਾਣੀ ਕਿ ਉਹਦੀ ਮੋਟਰ ਆ ਜਿਹੜੀ ਲੈ ਕੇ ਮੋਟਰ ਤੋਂ ਇੱਕ ਵਾਟਰ ਪੰਪ ਬਣਾ ਦਿੰਦਾ। ਜਾਂ ਤੁਸੀਂ ਹੁਣ ਵੀਡੀਓ ਦੇ ਵਿੱਚ ਹੀ ਦੇਖ ਰਹੇ ਹੋ ਜਾਣੀ ਕਿ ਉਹ ਵਾਟਰ ਪੰਪ ਕਿਵੇਂ ਉਹਨੇ ਬਣਾਇਆ ਵਾ ਤੇ ਕਿੱਦਾਂ ਜਾਣੀ ਕਿ ਉਹ ਕੰਮ ਕਰ ਰਿਹਾ ਵਾ, ਤੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰਾ ਦਿਖਾਵਾਂਗੇ। ਤਾਂ ਮਿੱਤਰੋ ਆ ਬਣਦਾ ਦੇਖਿਓ ਜੁਗਾੜ, ਬਣ ਕਿੱਦਾਂ ਰਿਹਾ ਜੁਗਾੜ, ਬਾਈ ਨੇ ਐਂਡ ਕਰਾਤਾ। ਤੁਸੀਂ ਨਾ ਪੰਗਾ ਘਰੇ ਲਿਓ ਕਦੇ ਵੀ ਇਹੋ ਜਿਹਾ, ਐਵੇਂ ਮੁੜ ਕੇ ਹਨਾ ਐਂ ਕਰਦੇ ਰਹਿ ਜਿਓ। ਇਹ ਤਾਂ ਮਿੱਤਰੋ ਚੀਨੀ ਪੰਗਾ ਲੈਂਦੇ ਆ ਤੇ ਪਰ ਚਲਾ ਵੀ ਦਿੰਦੇ ਪੰਗਾ ਲੈ ਕੇ, ਸਮਝੋ ਬਾਹਰ ਹੋ ਜਾਂਦਾ ਕੰਮ। ਵੀਡੀਓ ਨੂੰ ਐਂਡ ਤਾਈਂ ਦੇਖਿਓ। ਲਓ ਜੀ, ਐ ਸਤਾਰਾਂ ਦੀ ਮੋਟਰ ਹੀ ਬਣਾਈ ਬੈਠਾ ਪਤੰਦਰ ਦਾ। ਆਹ ਜਿਹੜੇ ਲੈ ਲਈ ਹੁਣ ਮੋਟਰ ਲੈ ਲਈ ਇੱਕ ਵਾਸ਼ਿੰਗ ਮਸ਼ੀਨ ਦੀ ਦੋਸਤੋ, ਤੇ ਜਾਣੀ ਕਿ ਆਹ ਚਲਾ ਕੇ ਵਿਖਾ ਦੂ ਬਈ ਮੋਟਰ ਚੱਲਦੀ ਪਈ ਆ। ਪਤੰਦਰ ਦੇ ਨੇ ਹੁਣ ਮੋਟਰ ਆ ਨਾ ਜਿਹੜੀ ਉਧੇੜ ਦੇਣੀ ਆ, ਆਰਮੇਚਰ ਇਹਦਾ ਕੱਢ ਦੇਣਾ ਬਾਹਰ ਦੋਸਤੋ। ਲਓ ਜੀ, ਕਿੱਲ ਕਾਬਲੇ ਖੁੱਲੂ, ਪਹਿਲਾਂ ਤੈਨੂੰ ਉਧੇੜ ਦੂ ਸਾਰੀ ਨੂੰ। ਇਹ ਆ ਲਓ ਜੀ, ਇਹ ਪਤੰਦਰ ਦੇ ਪੰਗੇ ਤਾਂ ਬਹੁਤ ਲੈਂਦੇ ਆ। ਪਰ ਦੋਸਤੋ ਤੁਸੀਂ ਨਾ ਪੰਗਾ ਲਿਓ, ਸ਼ੇਅਰ ਕਰ ਦਿਓ, ਯਾਨੀ ਕਿ ਇਹਨਾਂ ਦੇ ਜਿਹੜੇ ਜੁਗਾੜ ਜੇ ਬਣਾਏ ਹੁੰਦੇ ਆ। ਲਓ ਜੀ, ਵਿੱਚ ਇਹਨੇ ਹੁਣ ਆਹ ਚਾਰ ਇੰਚੀ ਇੱਕ ਪੈਪ ਫਸਾ ਕੇ ਨਾ ਯਾਨੀ ਕਿ ਇੱਕ ਵਾਟਰ ਪੰਪ ਬਣਾ ਦੇਣਾ ਵਾ। ਆਹ ਪਹਿਲਾਂ ਆਹ ਦੇਖੋ, ਲੈ ਪਤੰਦਰ ਡਾਇਰੈਕਟ ਹੀ ਚੱਲੀ ਚੱਲੀ ਜਾਂਦਾ, ਕੋਈ ਬਿਜਲੀ ਦਾ ਖਤਰਾ। ਲਓ ਜੀ, ਉਹ ਕਾਬਲੇ ਜੇ ਚਕਾ ਚਕਾ ਦੇਖੀ ਜਾਂਦਾ ਨਾ। ਲਓ ਜੀ, ਯਾਨੀ ਕਿ ਮੋਟਰ ਕੰਮ ਕਰ ਰਹੀ ਆ, ਦਿਖਾਇਆ ਉਹਨੇ ਹਨਾ। ਲਓ ਜੀ, ਹੁਣ ਇਹਨੇ ਇੱਕ ਚਾਰ ਇੰਚੀ ਮਿੱਤਰੋ ਪੈਪ ਲੈ ਲਿਆ ਆਹ ਦੋ ਫੁੱਟ ਲੰਬਾ। ਸਾਈਜ਼ ਤੁਸੀਂ ਚੈੱਕ ਕਰ ਰਹੇ ਹੋ ਜਿਹੜਾ ਵਿੱਚ ਦੀ ਇਹਨੇ ਪੈਂਦਾ ਕਰ ਲਿਆ ਇਹਨੇ ਪੂਰਾ। ਤੇ ਹੁਣ ਇਹਨੇ ਐਲ ਪੱਤੀਆਂ ਲੈ ਕੇ ਨਾ ਜੋ ਹਾਰਡਵੇਅਰ ਸਮਾਨ ਤੋਂ ਆਪਾਂ ਨੂੰ ਮਿਲ ਜਾਂਦੀਆਂ ਵਾ, ਤੇ ਵੈਲਡਿੰਗ ਕਰ ਦੇਣੀਆਂ, ਜਾਣੀ ਕਿ ਜੋ ਆਹ ਇਹਦੀ ਬਾਡੀ ਆ, ਜਾਣੀ ਕਿ ਇਹਦੇ ਨਾਲ ਉਹਨੇ ਜਾਣੀ ਕਿ ਇਹਨੂੰ ਸਪੋਰਟ ਦੇ ਕੇ ਤੇ ਮਿੱਤਰੋ ਬੰਨ੍ਹ ਦੇਣਾ। ਆਹ ਲਓ ਵੀ ਮਿੱਤਰੋ ਦੋਸਤੋ ਇਹਨੇ ਕਰ ਦਿੱਤਾ ਵੈਲਡਿੰਗ। ਇਸੇ ਤਰ੍ਹਾਂ ਤੁਸੀਂ ਵੀ ਵੈਲਡਿੰਗ ਕਰ ਸਕਦੇ ਆ, ਪਰ ਪੰਗਾ ਨਹੀਂ ਲੈਣਾ ਦੋਸਤੋ। ਲਓ ਜੀ, ਆਪਾਂ ਬਾਈ ਦਾ experiment ਆ ਨਾ ਜਿਹੜਾ ਬਾਈ ਨੇ ਜਾਣੀ ਕਿ ਬਣਾ ਕੇ ਵਿਖਾਇਆ ਵਾ, ਬਾਈ ਦਾ ਪਤੰਦਰ ਦਾ ਇਹਨੂੰ ਪਾਣੀ ਵਿੱਚ ਹੀ ਖੜਾਈ ਫਿਰਦਾ, ਤਾਰਾਂ ਵੀ ਨੰਗੀਆਂ ਨੁੰਗੀਆਂ ਸਾਰਾ ਕੁਛ, ਸਮਝੋ ਬਾਹਰ ਆ ਕੰਮ। ਹੁਣ ਇਹ ਵੀ ਨਹੀਂ ਕਿਹਾ ਜਾ ਸਕਦਾ ਬਾਈ ਇਹ ਫੇਕ ਆ ਤੇ ਜਾਂ ਰੀਅਲ ਆ, ਪਰ ਪਤੰਦਰ ਦੇ ਚਲਾ ਕੇ ਵੀ ਵਿਖਾ ਦਿੰਦੇ ਆ। ਆਹ ਪੰਪ ਜਿਹਨੇ ਬਣਾ ਲਿਆ ਨਾ ਇੱਕ ਜਿਹੜੀ ਵਾਸ਼ਿੰਗ ਮਸ਼ੀਨ ਦੀ ਮੋਟਰ ਆ, ਤੇ ਆ ਇੱਦਾਂ ਉਹਨੇ ਜਾਣੀ ਕਿ ਫਿੱਟ ਕਰ ਲਿਆ ਉਹਦਾ ਆਰਮੇਚਰ ਜਿਹਾ। ਆਹ ਲਓ ਜੀ,
सोनू से सीटिंग करवाना पड़ेगा।
ਆਹ ਜੋ ਤਾਰਾਂ ਸੀਗੀਆਂ ਜੋ ਵਹਿਰਾਂ ਬਾਈ ਨੇ ਉਸੇ ਤਰ੍ਹਾਂ ਹੀ ਜੋੜ ਦੇਣੀਆਂ ਵਾ, ਤੁਹਾਨੂੰ ਦਿਖਾ ਰਿਹਾ ਵੀਡੀਓ ਦੇ ਵਿੱਚ। ਆਹ ਲਓ ਜੀ, ਦੋ ਇਕੱਠੀਆਂ ਕਰਤੀਆਂ ਤੇ ਇੱਕ ਕਰਤੀ ਸਿੰਗਲ। ਆਹ ਲਾਤਾ ਇਹਨੇ ਪਲੱਗ ਮਿੱਤਰੋ। ਹੁਣ ਮੇਰੇ ਹਿਸਾਬ ਨਾਲ ਥੋੜ੍ਹੀ ਜਿਹੀ ਟੈਸਟਿੰਗ ਕਰਕੇ ਦੇਖੂਗਾ ਵੀ ਕੰਮ ਕਾਮਯਾਬ ਹੈ ਜਾਂ ਨਹੀਂ ਕਾਮਯਾਬ। ਆਹ ਸੋਲਡਰ ਕਰਤਾ, ਟਾਂਕੇ ਲਾਤੇ, ਕਰਤਾ ਪੱਕਾ ਕੰਮ ਮਿੱਤਰੋ।
ਬੰਦ ਕਰ ਦੇ, ਇੱਕ ਵਾਰੀ ਬੰਦ ਕਰ ਦੇ ਮੋਬਾਈਲ।
ਹੁਣ ਇੱਕ ਪਾਸੇ ਇਹਨੇ ਸਿਲਵਰ ਰੋਲ ਨਾਲ ਇਹਨੂੰ ਕੇਰਾਂ ਕਰੂਗਾ ਬੰਦ, ਟੇਪ ਰੋਲ ਲਾ ਕੇ।
ਇਹਨੂੰ ਤਾਂ
ਆਹ ਲਓ ਜੀ, ਤੁਸੀਂ ਦੇਖ ਲਿਆ ਨਾ ਵਿੱਚ ਕੁਛ ਨਹੀਂ ਇਹਦੇ ਪਤੰਦਰ ਦੇ ਨੇ ਪਾਣੀ ਚਕਾ ਦੇਣਾ ਇਹ 'ਚ। ਆਹ ਲਓ ਜੀ,
ਬਸ।
ਆਹ ਕਰਤਾ ਹੁਣ ਟੇਪ ਰੋਲ ਲਾ ਕੇ ਇਹਨੇ ਇੱਕ ਬੰਦ ਜਾਣੀ ਕਿ ਜੁਗਾੜ। ਮਿੱਤਰੋ, ਪਾਣੀ ਪਾਊਗਾ ਇਹਦੇ ਵਿੱਚ ਹੁਣ ਉਹ ਪੈਪ 'ਚ ਕੇਰਾਂ ਪਾਣੀ ਪਾ ਕੇ ਪ੍ਰੈਕਟੀਕਲ ਜਾਂ ਤੁਹਾਨੂੰ ਕਰਕੇ ਵਿਖਾਊਗਾ। ਤੇ ਆਹ ਲਓ ਮਿੱਤਰੋ, ਆਹ ਇਹਨੇ ਹੁਣ ਪਾਣੀ ਪਾ ਦੇਣਾ, ਭਰ ਦੇਣਾ ਪਾਣੀ ਨਾਲ।
ਖੁੱਲੇ।
ਲਓ ਜੀ, ਹੁਣ ਆਹ ਚਲਾ ਕੇ ਵਿਖਾ ਰਿਹਾ ਪਾਣੀ ਥੋੜ੍ਹਾ ਜਿਹਾ ਨਾ, ਜਾਣੀ ਕਿ ਉਹ ਕਿਉਂ ਘੁੰਮ ਰਿਹਾ ਨਾ ਪਾਣੀ ਦੋਸਤੋ, ਹੱਥ ਵੀ ਪਤੰਦਰ ਦਾ ਲਾਈ ਜਾਂਦਾ, ਡਰਦਾ ਹੀ ਨਹੀਂ। ਲਓ ਜੀ, ਆਹ ਇਹਨੇ ਵਿੱਚ ਗੁੱਦਾਂ ਜਿਹੀਆਂ ਸਿੱਟਤੀਆਂ, ਜਾਣੀ ਘੁੰਮਦੀਆਂ ਦੇਖੋ। ਲਓ ਜੀ, ਲਓ ਜੀ, ਕਰਾਤੀ ਨਾ ਪੂਰੀ ਗੱਲਬਾਤ ਸਿਰੇ। ਹੁਣ ਫੇਰ ਪਲੱਗ ਕੱਢੂ, ਕਿਹੜਾ ਝਟਕੇ ਜੇ ਮਰਾ ਕੇ ਤੁਹਾਨੂੰ ਵਿਖਾਊਗਾ। ਇਹ ਥੋੜ੍ਹਾ ਪਾਣੀ, ਉਹ ਚੱਕੋ ਜੀ।
ਉਹ ਝੰਡੇ ਨੂੰ ਨਾਲ ਪਾਣੀ ਨਹੀਂ
ਲਓ ਜੀ, ਆਹ ਬਣਾ ਦੇਣਾ ਟੁੱਲੂ ਪੰਪ ਪੰਜਾਬੀ 'ਚ। ਆਹ ਇਹਨੇ ਆਪਾਂ ਹੁਣ ਪਲਾਈ ਤੇ ਮਿੱਤਰੋ ਕੱਸ ਲੈਣਾ, ਕੱਸ ਕੇ ਤੇ ਮਗਰ ਗੋਡਾ ਲਾ ਕੇ ਤੇ ਲੰਬਾ ਜਿਹਾ ਪੈਪ ਲਾ ਕੇ ਨਾ ਤੇ ਛੱਪੜ ਤੇ ਲੈ ਜੂ ਦੋਸਤੋ।
ਮੈਨੂੰ ਲੱਗਦਾ ਹੁਣ ਆ ਜਾਏਗਾ।
ਆਹ ਚੱਕੋ ਜੀ, ਲਓ ਜੀ, ਵਿੱਚ ਕੁਛ ਨਹੀਂ ਇਹਦੇ ਮਿੱਤਰੋ, ਕੱਲਾ ਪੈਪ ਫਸਾ ਤਾ ਤੇ ਆਹ ਟਾਂਕੇ ਜੇ ਲਾਤੇ ਤੇ ਤਾਰਾਂ ਜਿਹੀਆਂ ਲਾ ਕੇ ਫੱਟੀ ਤੇ ਕੱਸ ਕੇ ਤੇ ਆਹ ਇਹਨੇ ਗੋਡਾ ਲਾਤਾ ਮਿੱਤਰੋ। ਹੁਣ ਇਹਦੇ ਨਾਲ ਲੰਬਾ ਪੈਪ ਆ ਕੇ ਨਾ ਛੱਪੜ 'ਚ ਸੁੱਟ ਦੇਣਾ। ਲਓ ਜੀ, ਹੁਣ ਇਹ ਛੱਪੜ ਤੇ ਪਹੁੰਚੂ ਵੀਰ ਪਹਿਲਾਂ।
ਹੁਣ ਨਹੀਂ ਆਉਂਦਾ।
ਆਹ ਲਓ ਜੀ, ਛੱਪੜ ਤੇ ਪਹੁੰਚ ਚੁੱਕਿਆ ਵੀਰ ਤੇ ਆਹ ਪਾਣੀ ਜਾਣੀ ਕਿ ਚੁਕਾਉਣ ਵਾਸਤੇ ਪਹਿਲਾਂ ਉਹਨੇ ਪਾਣੀ ਇਹਦੇ ਵਿੱਚ ਭਰਿਆ ਦੋਸਤੋ। ਤੇ ਮਿੱਤਰੋ, ਇਹਨੇ ਸਤਾਰਾਂ ਦੀ ਮੋਟਰ ਹੀ ਦੇਣੀ ਬਣਾ ਪੂਰੀ ਸਿਰੇ ਗੱਲਬਾਤ। ਪ੍ਰੈਕਟੀਕਲ ਜੇ ਕਰਦੇ ਤਾਂ ਹੈਗੇ ਆ, ਪਰ ਰੀਅਲ ਹੀ ਕਰ ਦਿੰਦੇ ਆ, ਵੇਖਣ ਨੂੰ ਫੇਕ ਲੱਗ ਰਹੇ ਆ, ਪਰ ਇਦਾਂ ਹੋ ਸਕਦਾ ਜਾਂ ਨਹੀਂ ਹੋ ਸਕਦਾ ਯਾਰ। ਦੇਖੋ ਲੈ, ਇਹ ਤਾਂ ਸਿਰਾ ਹੀ ਕਰਾਤਾ ਪਤੰਦਰ ਦੇ ਨੇ, ਸਮਝੋ ਬਾਹਰ ਹੋ ਗਿਆ ਕੰਮ ਯਾਰ, ਐਂਡ ਹੀ ਕਰਾਤਾ। ਲੈ ਪੈਰ ਵੀ ਧੋਈ ਜਾਂਦੇ ਇਹ ਤਾਂ, ਕੋਈ ਕਰੰਟ ਨਹੀਂ, ਕੁਛ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਯਾਰ। ਇਹ ਚੀਜ਼ ਹੋ ਸਕਦੀ ਆ ਜਾਂ ਨਹੀਂ ਹੋ ਸਕਦੀ, ਸਮਝੋ ਬਾਹਰ ਹੋ ਜਾਂਦਾ ਕੰਮ ਦੋਸਤੋ। ਤੁਸੀਂ ਨਾ ਪੰਗਾ ਘਰੇ ਲਿਓ ਐਵੇਂ, ਇਹਦਾ ਪਤੰਦਰ ਦੇ ਹੰਡੇ ਵਰਤੇ ਇਹਨਾਂ ਚੀਜ਼ਾਂ ਵਿੱਚ, ਮੁੜ ਕੇ ਇਹ ਨਾ ਹੋਵੇ ਤੁਸੀਂ ਪੰਗਾ ਆਹ ਕੰਮ ਆਪਣੇ ਨਾਲ ਹੋਈ ਜਾਵੇ, ਵਾਰਨਿੰਗ ਹੀ ਆ।
ਉਹ ਚੀਜ਼ ਆ।
ਲਓ ਜੀ, ਆਹ ਛੱਪੜ 'ਚ ਪਾ ਕੇ ਤੇ ਸਿਰਾ ਕਰਾਤਾ ਦੋਸਤੋ। ਜੇ ਚੀਨੀ ਦੀ ਵੀਡੀਓ ਚੰਗੀ ਲੱਗੀ ਤਾਂ, experiment ਉਹਦਾ ਚੰਗਾ ਲੱਗਾ ਤਾਂ ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ ਜੀ।